Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਅਸੀਂ ਹਾਜ਼ਰ ਹੋਏ ਹਾਂ, ਇਸ ਵੀਡੀਓ 'ਚ ਗੱਲ ਕਰਾਂਗੇ ਨਰਾਤਿਆਂ ਦੇ ਵਿੱਚ ਮਾਤਾ ਕਾਲੀ ਨੂੰ ਖੁਸ਼ ਕਰਨ ਦੀ ਧੂਣੀ ਬਾਰੇ। ਦੋਸਤੋ, ਇਹ ਜਿਹੜੀ ਨਰਾਤਿਆਂ ਦੇ ਵਿੱਚ ਮਹਾਂਕਾਲੀ ਦੀ ਧੂਣੀ ਹੈ, ਮਾਤਾ ਕਾਲੀ ਨੂੰ ਬਹੁਤ ਕਹਿੰਦੇ ਆ ਬਹੁਤ ਪ੍ਰਸੰਨ ਕਰਦੀ ਹੈ। ਮਹਾਂਕਾਲੀ ਬਹੁਤ ਜਲਦੀ ਇਸ ਤੋਂ ਪ੍ਰਭਾਵਿਤ ਹੋ ਕੇ ਖੁਸ਼ ਹੁੰਦੀ ਹੈ। ਤਾਂ ਦੋਸਤੋ, ਨਰਾਤਿਆਂ ਦੇ ਵਿੱਚ ਇਹ ਧੂਣੀ ਜੇ ਕਿਸੇ ਨੇ ਕਰ ਲਈ ਔਰ ਉਹਦੇ ਮਹਾਂਕਾਲੀ ਖੁਸ਼ ਹੋ ਕੇ ਪੂਰੇ ਕਹਿ ਲਓ ਕਿ ਇੱਕ ਵਰਦਾਨ ਦੇ ਦਿੰਦੀ ਹੈ। ਤੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਹੋਏ ਦੇਖਣਾ। ਪਹਿਲਾਂ ਜਿਹੜਾ ਸਾਡਾ ਚੈਨਲ ਜਿਹਨੇ ਨਹੀਂ ਸਬਸਕ੍ਰਾਈਬ ਕੀਤਾ ਉਹ ਸਬਸਕ੍ਰਾਈਬ ਕਰ ਲਵੇ, ਘੰਟੀ ਵਾਲੇ ਬਟਨ ਨੂੰ ਵੀ ਦਬਾ ਦੇਵੇ ਤਾਂ ਕਿ ਆਉਣ ਵਾਲੀਆਂ ਵੀਡੀਓ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹਿਣਗੀ। ਤਾਂ ਹੁਣ ਗੱਲ ਕਰਦੇ ਹਾਂ ਦੋਸਤੋ, ਮਹਾਂਕਾਲੀ ਨੂੰ ਖੁਸ਼ ਕਰਨ ਵਾਸਤੇ ਨਰਾਤਿਆਂ ਦੇ ਵਿੱਚ ਖਾਸ ਇਹ ਧੂਣੀ ਕਰਨ ਵਾਲੀ। ਤਾਂ ਦੋਸਤੋ, ਤੁਹਾਨੂੰ ਪਤਾ ਹੈ ਕਿ ਕੱਲ੍ਹ ਤੋਂ ਨਰਾਤੇ ਜਿਹੜੇ ਆ ਸ਼ੁਰੂ ਹੋ ਰਹੇ ਆ, ਨਰਾਤਿਆਂ ਦੇ ਦਿਨ ਸ਼ੁਰੂ ਹੋ ਗਏ ਆ ਔਰ ਨਰਾਤਿਆਂ ਦੇ ਵਿੱਚ ਨੌ ਦੇਵੀਆਂ ਧਰਤੀ 'ਤੇ ਆ ਜਾਂਦੀਆਂ। ਧਰਤੀ ਦੇ ਉੱਤੇ ਨੌ ਦੀਆਂ ਨੌ ਦੇਵੀਆਂ ਵਿਰਾਜਮਾਨ ਹੋ ਜਾਂਦੀਆਂ ਆ ਕੇ। ਔਰ ਨੌ ਦਿਨਾਂ ਦੇ ਵਿੱਚ, ਇਹਨਾਂ ਨੌ ਦਿਨਾਂ ਦੇ ਵਿੱਚ ਜਿਹੜਾ ਵੀ ਮਾਤਾ ਦੀ ਸੇਵਾ ਕਰਦਾ ਆ, ਜੋ ਜਿਹਨੇ ਵੀ ਮਹਾਮਾਈ ਦੀ ਸੇਵਾ ਕੀਤੀ, ਉਹਨੂੰ ਅਖੀਰਲੇ ਨਰਾਤੇ 'ਤੇ ਉਹ ਫਲ ਦੇ ਕੇ ਜਾਂਦੀ ਆ, ਜਿਹੜੀ ਸਿੱਧ ਦਾਤਰੀ ਮਾਤਾ ਆ। ਇਹ ਬਹੁਤ ਲੋਕ ਘੱਟ ਜਾਣਦੇ ਆ ਸਿੱਧ ਦਾਤਰੀ ਮਾਤਾ। ਲੋਕ ਕੋਈ ਲੋਕ ਨੌ ਨਰਾਤੇ ਜਿਹੜੇ ਆ ਪੂਰੇ ਕਰਨੇ ਚਾਹੀਦੇ ਆ। ਜੇ ਕਿਸੇ ਨੇ ਵਰਤ ਰੱਖੇ ਆ ਤੇ ਪੂਰੇ ਨੌ ਦੇ ਨੌ ਰੱਖੇ, ਅੱਠ ਨਹੀਂ ਰੱਖਣੇ। ਨੌ ਰੱਖ ਕੇ ਨੌ ਦੇ ਵਿੱਚ ਜਿਹੜਾ ਨੌਵਾਂ ਨਰਾਤਾ ਆ, ਉਸ ਵਾਲੇ ਉਸ ਦਿਨ ਰਾਤ ਨੂੰ ਮਾਤਾ ਜਿਹੜੀ ਸਿੱਧ ਦਾਤਰੀ ਆ, ਨੌਵੀਂ ਮਾਤਾ, ਉਹ ਵਰਦਾਨ ਦੇ ਕੇ ਜਾਂਦੀ ਹੈ ਔਰ ਜਿਹੜੀ ਭਗਤੀ ਕੀਤੀ ਹੁੰਦੀ ਹੈ ਨਰਾਤਿਆਂ ਦੇ ਵਿੱਚ ਉਹਦਾ ਫਲ ਦੇ ਕੇ ਜਾਂਦੀ ਹੈ। ਤਾਂ ਦੋਸਤੋ, ਇਹਨਾਂ ਨੌ ਦਿਨਾਂ ਦੇ ਵਿੱਚ ਤੁਸੀਂ ਕੋਈ ਵੀ ਜਿਹੜੀ ਸਿੱਧੀ ਹੈ ਸਾਨੂੰ ਕੋਈ ਕਰਨ ਦੀ ਲੋੜ ਨਹੀਂ ਜ਼ਿਆਦਾਤਰ ਪੈਂਦੀ। ਜੋ ਲੋਕ ਮੰਤਰ ਕਰਨਾ ਜਾਣਦੇ ਆ ਮੰਤਰ ਕਰ ਸਕਦੇ ਆ, ਮਹਾਮਾਈ ਦੇ ਮੰਤਰ ਵੀ ਤੁਹਾਨੂੰ ਦੇ ਦੇਵਾਂਗੇ। ਔਰ ਅੱਜ ਤੁਹਾਨੂੰ ਪਹਿਲਾਂ ਅਸੀਂ ਮਾਤਾ ਦੀ ਧੂਣੀ ਦੱਸਣ ਜਾ ਰਹੇ ਹਾਂ, ਜਿਹੜੀ ਕਿ ਮਹਾਂਕਾਲੀ ਨੂੰ ਵੀ ਖੁਸ਼ ਕਰਦੀ ਹੈ ਔਰ ਨੌ ਦੀਆਂ ਨੌ ਦੇਵੀਆਂ ਖੁਸ਼ ਹੋ ਕੇ ਤੁਹਾਡੇ ਨਾਲ ਚੱਲਣਗੀਆਂ। ਸੋ ਦੋਸਤੋ, ਘਰ ਦੇ ਵਿੱਚ ਜੇ ਨੌ ਦੇਵੀਆਂ ਦਾ ਆਗਮਨ ਹੋ ਗਿਆ, ਤੁਸੀਂ ਘਰ ਦੇ ਵਿੱਚ ਨਰਾਤੇ ਰੱਖੇ ਹੋਏ ਆ, ਮਾਂ ਦੇ ਵਰਤ ਰੱਖੇ ਆ, ਤਾਂ ਇਹ ਜਿਹੜੀ ਧੂਣੀ ਹੈ ਕਰਨੀ ਨਾ ਭੁੱਲਿਓ, ਕਿਉਂ ਕਰਕੇ ਇਹੀ ਧੂਣੀ ਨੇ ਤੁਹਾਡਾ ਸਾਰਾ ਕੰਮ ਜਿਹੜਾ ਹੈ ਰਾਸ ਕਰਨਾ ਆ। ਬਾਕੀ ਚੀਜ਼ਾਂ ਅਸੀਂ ਸਾਰੀਆਂ ਕਰ ਦਿੰਦੇ ਹਾਂ, ਭੋਗ ਪ੍ਰਸ਼ਾਦ ਵੀ ਦਿੰਦੇ ਹਾਂ। ਜਿਹੜੀ ਇਹ ਧੂਣੀ ਹੈ ਇਹ ਕਰਨੀ ਕਿਉਂ ਜ਼ਰੂਰੀ ਹੈ, ਇਹਦੇ ਵਿੱਚ ਤੁਹਾਨੂੰ ਮੈਂ ਵੀ ਦੱਸ ਦਿੰਦਾ। ਇਹ ਜਿਹੜੀ ਧੂਣੀ ਹੈ, ਇਹਦੇ ਨਾਲ ਸਭ ਤੋਂ ਪਹਿਲਾਂ ਕੀ ਹੈ, ਘਰ ਦੇ ਵਿੱਚੋਂ ਜਿਹੜੀ ਹੈ ਸੁੱਖ ਸ਼ਾਂਤੀ ਬਣੀ ਰਹਿੰਦੀ ਹੈ ਔਰ ਘਰ ਦੇ ਵਿੱਚੋਂ ਜਿਹੜੀਆਂ ਵੀ ਬੁਰੀਆਂ ਸ਼ਕਤੀਆਂ ਕਿਤੇ ਵੀ ਬੈਠੀਆਂ ਹੋਣ, ਉਹ ਸਾਰੀਆਂ ਘਰ ਛੱਡ ਕੇ ਚਲੇ ਜਾਂਦੀਆਂ ਹੈ। ਇਸ ਧੂਣੀ ਦੇ ਨਾਲ ਮਹਾਂਕਾਲੀ ਖੁਸ਼ ਹੁੰਦੀ ਹੈ ਔਰ ਮਹਾਂਕਾਲੀ ਜਦੋਂ ਖੁਸ਼ ਹੋ ਜਾਂਦੀ ਹੈ ਤਾਂ ਉੱਥੇ ਮਾੜੀ ਚੀਜ਼ ਖੜ੍ਹ ਨਹੀਂ ਸਕਦੀ। ਤਾਂ ਦੋਸਤੋ, ਇਸ ਕਰਕੇ ਇਹ ਜਿਹੜੀ ਧੂਣੀ ਹੈ ਇੰਨੀ ਕੁ ਪਾਵਰਫੁਲ ਧੂਣੀ ਹੈ। ਇਸ ਧੂਣੀ ਨੂੰ ਕਰ ਲੈਣਾ, ਇਹਦਾ ਰਿਜ਼ਲਟ ਤੁਸੀਂ ਆਪਣੇ ਆਪ ਦੇਖੋਗੇ। ਜਿਹੜੀ ਇਹ ਧੂਣੀ ਹੈ ਮਾਤਾ ਕਾਲੀ ਨੂੰ ਖੁਸ਼ ਤਾਂ ਕਰਦੀ ਕਰਦੀ ਹੈ, ਨੌ ਦੇਵੀਆਂ ਦੇ ਜਿਹੜਾ ਪਿਆਰ ਆ ਉਹ ਵੀ ਵਰਸਦਾ ਬੰਦੇ 'ਤੇ। ਨੌ ਦੇਵੀਆਂ ਜਿਹੜੀਆਂ ਆ, ਤੁਹਾਨੂੰ ਪਤਾ ਮਾਤਾ ਦੇ ਰੂਪ ਹੈ ਨੌ, ਮਹਾਂਕਾਲੀ ਦੇ ਨਾਲ ਦਸ ਰੂਪ ਚੱਲਦੇ ਆ, ਜਿਹੜੀ ਦਸ ਮਹਾਂਵਿਦਿਆ ਕਹਾਉਂਦੀਆਂ। ਤੁਸੀਂ ਇਹ ਚੀਜ਼ ਸੋਚੋ, ਦਸ ਮਹਾਂਵਿਦਿਆ ਜਿਹੜੀਆਂ, ਜਿੱਥੇ ਮਹਾਂਕਾਲੀ ਖੁਸ਼ ਹੋ ਜਾਵੇ ਉੱਥੇ ਦਸ ਮਹਾਂਵਿਦਿਆ ਵੀ ਨਾਲ ਚੱਲਦੀਆਂ। ਸੋ ਇਸ ਕਰਕੇ ਮਾਤਾ ਕਾਲੀ ਨੂੰ ਖੁਸ਼ ਕਰ ਦੋਗੇ, ਜਿਹੜੀਆਂ ਨਾਲ ਦੀਆਂ ਦੇਵੀਆਂ ਆ ਉਹ ਵੀ ਤੁਹਾਡੇ 'ਤੇ ਖੁਸ਼ ਹੋ ਕੇ ਮਿਹਰਬਾਨ ਰਹਿਣਗੀਆਂ। ਤਾਂ ਦੋਸਤੋ, ਹੁਣ ਇਹ ਜਿਹੜੀ ਧੂਣੀ ਹੈ ਇਹਨੂੰ ਜ਼ਰੂਰ ਕਰ ਲੈਣਾ। ਪਹਿਲਾਂ ਤਾਂ ਨਰਾਤੇ ਜਿਹੜੇ ਆ, ਨਰਾਤਿਆਂ ਤੋਂ ਪਹਿਲੇ ਦਿਨ ਤੁਸੀਂ ਜਿਸ ਤਰ੍ਹਾਂ ਆਪਣੇ ਘਰ ਦੇ ਵਿੱਚ ਸੇਵਾ ਰੱਖੀ ਹੈ, ਉਹ ਤੁਸੀਂ ਆਪਣੇ ਤਰੀਕੇ ਦੇ ਨਾਲ ਜਿਸ ਤਰ੍ਹਾਂ ਤੁਸੀਂ ਕਰ ਸਕਦੇ ਹੋ, ਠੀਕ ਹੈ। ਬਾਕੀ ਅਸੀਂ ਪਹਿਲਾਂ ਵੀ ਵੀਡੀਓ ਬਣਾ ਚੁੱਕੇ ਹਾਂ ਇਹਦੇ ਉੱਤੇ, ਅਤੇ ਜੇ ਕਹੋ ਤਾਂ ਇੱਥੇ ਹੋਰ ਡਿਟੇਲ ਨਾਲ ਇੱਕ ਵੀਡੀਓ ਕੱਲ੍ਹ ਨੂੰ ਅਸੀਂ ਹੋਰ ਪਾ ਦੇਵਾਂਗੇ ਤੁਹਾਨੂੰ। ਪਰ ਮੈਂ ਤੁਹਾਨੂੰ ਦੱਸ ਦੇਵਾਂ ਵੀ ਪਹਿਲਾ ਨਰਾਤਾ ਤੁਸੀਂ ਘਰ ਦੇ ਵਿੱਚ ਮਾਤਾ ਦਾ ਜਿਹੜਾ ਸਰੂਪ ਹੈ ਉਹਨੂੰ ਚੰਗੀ ਤਰ੍ਹਾਂ ਤੁਸੀਂ ਸਫਾਈ ਕਰਕੇ ਚੰਗੀ ਤਰ੍ਹਾਂ ਫੱਟੇ ਦੇ ਉੱਤੇ ਲਾਲ ਕੱਪੜਾ ਵਿਛਾ ਕੇ ਪਹਿਲਾਂ ਤਾਂ ਕਲਸ਼ ਸਥਾਪਿਤ ਜ਼ਰੂਰ ਕਰਿਓ। ਕਲਸ਼ ਸਥਾਪਿਤ ਕਰਨ ਤੋਂ ਬਾਅਦ ਮਹਾਮਾਈ ਦੇ ਰੂਪ ਸਥਾਪਿਤ ਕਰਿਓ, ਸਰੂਪਾਂ ਦੇ ਉੱਤੇ ਸੇਵਾ ਕਰਿਓ, ਫੁੱਲਾਂ ਦੇ ਹਾਰ ਪਾਇਓ ਅਤੇ ਭੋਗ ਪ੍ਰਸ਼ਾਦ ਤੁਸੀਂ ਕੋਈ ਵੀ ਬਣਾ ਕੇ ਪੰਚ ਮੇਵੇ ਦਾ ਭੋਗ ਪ੍ਰਸ਼ਾਦ ਤਿਆਰ ਕਰ ਲਿਓ। ਅਤੇ ਨਰਾਤਿਆਂ ਦੇ ਵਿੱਚ ਜਿੱਦਾਂ ਆਪਣਾ ਵਰਤ ਰੱਖਦੇ ਹੋ, ਵਰਤ ਰੱਖ ਕੇ ਦੇਸੀ ਘਿਓ ਦੀ ਜੋਤ ਜਲਾਉਣੀ ਆ ਸਵੇਰੇ ਸ਼ਾਮ ਦੋ ਟਾਈਮ, ਪੰਜ ਅਗਰਬੱਤੀਆਂ ਜਲਾਉਣੀਆਂ ਘਰ ਦੇ ਵਿੱਚ ਅਤੇ ਮਹਾਮਾਈ ਦੀ ਆਰਤੀ ਕਰਨੀ ਆ। ਤਾਂ ਦੋਸਤੋ, ਇਹ ਚੀਜ਼ਾਂ ਤੁਸੀਂ ਕਰ ਲਈਓ। ਬਾਕੀ ਮੈਂ ਕੱਲ੍ਹ ਨੂੰ ਡਿਟੇਲ ਨਾਲ ਇੱਕ ਵੀਡੀਓ ਹੋਰ ਬਣਾ ਦੂੰਗਾ। ਇਹ ਜਿਹੜਾ ਤੁਹਾਨੂੰ ਦੱਸ ਦਿੱਤਾ ਸੌਖਾ ਤਰੀਕਾ। ਹੁਣ ਇਹ ਜਿਹੜੀ ਧੂਣੀ ਹੈ ਇਹ ਕਿੱਦਾਂ ਕਰਨੀ ਹੈ ਦੋਸਤੋ, ਇਹ ਧੂਣੀ ਤੁਸੀਂ ਇੱਕ ਬਾਜ਼ਾਰ ਤੋਂ ਮਿੱਟੀ ਦਾ ਬਰਤਨ ਲੈ ਆਉਣਾ। ਮਿੱਟੀ ਦਾ ਬਰਤਨ ਹੈਂਡਲ ਵਾਲੇ ਵੀ ਮਿਲ ਜਾਂਦੇ ਆ, ਸਕਰੀਨ 'ਤੇ ਦਿਖ ਰਿਹਾ ਹੋਣਾ ਵੀ ਮੈਂ ਤਾਂ ਇੱਕ ਸਿਰਫ ਤੁਹਾਨੂੰ ਇਹ ਦੱਸਣ ਵਾਸਤੇ ਬਣਾਇਆ ਕਿ ਇਹ ਮਿੱਟੀ ਦੇ ਬਰਤਨ ਦੇ ਵਿੱਚ ਹੀ ਕੰਮ ਕਰਨੀ ਹੈ, ਠੀਕ ਹੈ। ਇਹਨੂੰ ਮਿੱਟੀ ਦੇ ਬਰਤਨ ਦੇ ਵਿੱਚ ਪਾ ਲੈਣਾ, ਉੱਥੇ ਥੋੜ੍ਹੀਆਂ ਜਿਹੀਆਂ ਲੱਕੜਾਂ ਪਾ ਲੈਣੀਆਂ। ਲੱਕੜਾਂ ਪਾ ਕੇ ਪਹਿਲਾਂ ਥੋੜ੍ਹੀ ਜਿਹੀ ਅੱਗ ਜਲਾ ਲਿਓ, ਠੀਕ ਹੈ। ਅੱਗ ਜਲਾ ਕੇ ਥੋੜ੍ਹੇ ਜਿਹੇ ਕੋਲੇ ਜਿਹੇ ਬਣਾ ਲਿਓ, ਠੀਕ ਹੈ। ਕੋਲੇ ਬਣਾ ਲੈਣੇ ਆ ਥੋੜ੍ਹੀ ਜਿਹੀ ਅੰਗਿਆਰੀ ਟਾਈਪ। ਉਹਦੇ ਵਿੱਚ ਤੁਸੀਂ ਕੀ ਕਰਨਾ, ਤੁਸੀਂ ਉਹਦੇ ਵਿੱਚ ਤੁਸੀਂ ਗਿਆਰਾਂ ਲੌਂਗ ਲੈਣੇ ਆ, ਠੀਕ ਹੈ। ਗਿਆਰਾਂ ਲੌਂਗ ਪੂਰੇ ਫੁੱਲ ਵਾਲੇ ਲੈਣੇ ਆ, ਟੁੱਟੇ ਲੌਂਗ ਨਹੀਂ ਚਾਹੀਦੇ ਇਹਦੇ ਵਿੱਚ, ਪੂਰੇ ਗਿਆਰਾਂ ਲੌਂਗ ਲੈ ਲੈਣੇ, ਠੀਕ ਹੈ। ਗਿਆਰਾਂ ਲੌਂਗ ਲੈਣੇ ਆ ਅਤੇ ਪੰਜ ਲੈਣੀਆਂ ਕਪੂਰ ਦੀਆਂ ਟਿੱਕੀਆਂ, ਠੀਕ ਹੈ। ਪੰਜ ਕਪੂਰ ਦੀਆਂ ਟਿੱਕੀਆਂ ਲੈ ਕੇ ਇਹਨੂੰ ਜਦੋਂ ਇਹਦੀ ਧੂਣੀ ਧੂੰਆਂ ਉੱਠਣ ਲੱਗ ਪਿਆ ਤੁਹਾਡੇ ਘਰ 'ਚ, ਇਹ ਸਾਰੇ ਜਿੰਨੇ ਵੀ ਤੁਹਾਡੇ ਘਰ ਦੇ ਕਮਰੇ ਆ, ਜਿੰਨੇ ਵੀ ਜਿੱਥੇ ਵੀ ਪੂਰੇ ਘਰ ਦੇ ਵਿੱਚ ਸਟੋਰ ਰੂਮ ਤੱਕ, ਛੱਤ ਤੱਕ ਸਾਰੇ ਇਹ ਘੁਮਾ ਕੇ ਲੈ ਕੇ ਆਉਣੇ ਆ, ਠੀਕ ਹੈ। ਇਹ ਦੋ ਟਾਈਮ ਧੂਣੀ ਦੇਣੀ ਆ ਮਹਾਂਕਾਲੀ ਦੀ, ਠੀਕ ਹੈ ਜੀ। ਇਹਨੂੰ ਦੋ ਟਾਈਮ ਦੇਣਾ ਤੁਸੀਂ, ਸਵੇਰੇ ਸ਼ਾਮ ਦੋ ਟਾਈਮ ਧੂਣੀ, ਸਵੇਰੇ ਤੜਕੇ ਕਰਨੀ ਆ ਅਤੇ ਸ਼ਾਮ ਨੂੰ ਕਰਨੀ ਆ ਦਿਨ ਢਲੇ। ਤੁਸੀਂ ਧੂਣੀ ਕਰਨ ਤੋਂ ਬਾਅਦ ਇਹ ਜਿਹੜਾ ਜਿਹੜੀ ਸਮੱਗਰੀ ਇਹਨੂੰ ਕਿਸੇ, ਜਿਸ ਤਰ੍ਹਾਂ ਜਿਹੜੇ ਲੌਂਗ ਜਲਦੇ ਆ, ਇਹਨੂੰ ਕਿਸੇ ਲਿਫਾਫੇ ਦੇ ਵਿੱਚ ਇਕੱਠੇ ਕਰ ਲੈਣਾ, ਠੀਕ ਹੈ। ਬਾਅਦ ਵਿੱਚੋਂ ਫਿਰ ਇਹਨੂੰ ਆਪਾਂ ਐਂਡ 'ਤੇ ਜਲ ਪ੍ਰਵਾਹ ਕਰਨੇ ਜਾ ਕੇ ਜਦੋਂ ਨੌ ਨਰਾਤਿਆਂ ਤੋਂ ਬਾਅਦ। ਉਸ ਤੋਂ ਬਾਅਦ ਤੁਸੀਂ ਜਦੋਂ ਧੂਣੀ ਦੇ ਦਿੱਤੀ, ਫਿਰ ਆਪਣੀ ਜਿਹੜੀ ਤੁਸੀਂ ਸੇਵਾ ਆ ਉਹ ਕਰ ਲੈਣੀ ਆ, ਜਿੱਦਾਂ ਵੀ ਤੁਸੀਂ ਆਪਣੇ ਤਰੀਕੇ ਨਾਲ ਕਰਦੇ ਹੋ, ਜਿੱਦਾਂ ਤੁਸੀਂ ਮਹਾਂਮਾਈ ਦੀ ਕਰਦੇ ਹੋਵੋਗੇ। ਬਸ ਇਹ ਜਿਹੜੀ ਧੂਣੀ ਹੈ ਇਹ ਦੋ ਟਾਈਮ ਦੇਣ ਦੇ ਨਾਲ ਨੌ ਦਿਨ ਤੁਸੀਂ ਦੇਣੀ ਹੈ। ਨੌ ਦਿਨਾਂ ਦੇ ਵਿੱਚ ਤੁਸੀਂ ਦੇਖਿਓ ਤੁਹਾਨੂੰ ਚਮਤਕਾਰ ਦਿਖੇਗਾ, ਇਹ ਧੂਣੀ ਦੇ ਨਾਲ ਫਾਇਦਾ ਹੋਣਾ ਤੁਹਾਨੂੰ ਸ਼ੁਰੂ ਹੋਏਗਾ, ਤੁਹਾਨੂੰ ਇਹਦਾ ਬੈਨੀਫਿਟ ਮਿਲਣਾ ਮਿਲੂਗਾ ਵੀ ਨਾਲੋਂ ਨਾਲ, ਐਸੀ ਗੱਲ ਨਹੀਂ। ਇਸ ਧੂਣੀ ਦੇ ਨਾਲ ਦੇਵੀ ਦੇਵਤੇ ਜਿਹੜੇ ਆ ਆ ਜਾਂਦੇ ਆ ਘਰ ਦੇ ਵਿੱਚ। ਮਹਾਮਾਈ ਜਿੱਥੇ ਚੱਲ ਜਾਓ ਉੱਥੇ ਦੇਵੀ ਦੇਵਤੇ ਵੀ ਆਉਂਦੇ ਆ। ਸੋ ਇਸ ਧੂਣੀ ਦਾ ਮੇਰਾ ਮਕਸਦ ਤੁਹਾਨੂੰ ਦੇਣ ਦਾ ਇਹੀ ਸੀ ਵੀ ਇਹ ਧੂਣੀ ਨਰਾਤਿਆਂ 'ਚ ਤੁਸੀਂ ਛੱਡਣੀ ਨਹੀਂ ਗੀ, ਇਹਨੂੰ ਜ਼ਰੂਰ ਕਰ ਲਿਓ। ਕੋਈ ਔਖਾ ਕੰਮ ਨਹੀਂ ਹੈਗਾ, ਜ਼ਿਆਦਾ ਕੋਈ ਪੈਸੇ ਦੀ ਵੀ ਖਰਚਾ ਨਹੀਂ ਹੈਗਾ, ਬਹੁਤ ਘੱਟ ਮਾਰਜਨ ਦੇ ਵਿੱਚ ਇਹ ਚੀਜ਼ ਹੁੰਦੀ ਹੈ। ਲੌਂਗ ਵੀ ਕੋਈ ਜ਼ਿਆਦਾ ਮਹਿੰਗੇ ਨਹੀਂ ਹੈਗੇ, ਗਿਆਰਾਂ ਅਤੇ ਪੰਜ ਕਪੂਰ ਦੀਆਂ ਟਿੱਕੀਆਂ ਛੋਟੀਆਂ ਪਾ ਲੈਣੀਆਂ, ਜਿਸ ਤਰ੍ਹਾਂ ਦੱਸਤਾ। ਇਹਨੂੰ ਧੂਣੀ ਨੂੰ ਸਾਰੇ ਘਰ 'ਚੋਂ ਘੁਮਾ ਲੈਣਾ ਅਤੇ ਉਸ ਤੋਂ ਬਾਅਦ ਤੁਸੀਂ ਆਪਣੀ ਮਹਾਮਾਈ ਦੀ ਆਰਤੀ ਘਰ ਦੇ ਵਿੱਚ ਕਰਨੀ ਆ। ਆਰਤੀ ਕਰਕੇ ਤੁਸੀਂ ਜੋ ਵੀ ਆਪਣਾ ਭੋਗ ਪ੍ਰਸ਼ਾਦਾ ਦੇ ਕੇ ਮਹਾਮਾਈ ਨੂੰ ਖੁਸ਼ ਕਰ ਸਕਦੇ। ਤਾਂ ਦੋਸਤੋ ਇਹੀ ਵੀਡੀਓ ਸੀ, ਜੇ ਚੰਗੀ ਲੱਗੀ ਹੈ ਤੇ ਲਾਈਕ comment ਸ਼ੇਅਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।